ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਇੱਕ ਕ੍ਰੋ ਦਾ ਰੈਸਕਿਊ ਕਰਨ ਜਾ ਰਹੇ ਹਾਂ, ਜਿਹਦੇ ਲਈ ਸਾਨੂੰ ਕਾਲ ਆਈ। ਇਹ ਰੈਸਕਿਊ ਅਸੀਂ ਪਟਿਆਲੇ ਤੋਂ 15 ਕਿਲੋਮੀਟਰ ਦੂਰ ਜਾ ਰਹੇ ਹਾਂ ਕਰਨ ਲਈ, ਕਿਉਂਕਿ ਜਿਨ੍ਹਾਂ ਦਾ ਕਾਲ ਆਇਆ ਸੀ, ਉਹਨਾਂ ਨੇ ਦੱਸਿਆ ਕਿ ਉਹ ਬਾਹਰ ਨੇ ਤੇ ਉਹਨਾਂ ਦੀ ਜਿਹੜੀ ਵਾਈਫ ਆ, ਉਹਨਾਂ ਨੇ ਉਸ ਕ੍ਰੋ ਨੂੰ ਰੈਸਕਿਊ ਕੀਤਾ ਹੋਇਆ ਪਿਛਲੇ 2 ਦਿਨ ਤੋਂ ਤੇ ਉਹ ਦੇਣ ਨਹੀਂ ਆ ਸਕਦੇ। ਬਟ ਅਸੀਂ ਇਹ ਦੇਖਦੇ ਹੋਏ ਕਿ ਜੇ ਉਹਦੀ ਜਾਨ ਬਚਾਉਣੀ ਜ਼ਰੂਰੀ ਹੈ, ਅਸੀਂ ਉੱਥੇ ਰੈਸਕਿਊ ਕਰਨ ਪਹੁੰਚ ਗਏ। ਬਹੁਤ ਗਰਮੀ ਸੀ ਉਸ ਦਿਨ ਤੇ ਅਸੀਂ ਘਰ ਲੱਭ ਰਹੇ ਸੀ। ਕਾਫੀ ਜਗ੍ਹਾ ਸਾਨੂੰ ਦਿੱਕਤਾਂ ਆਈਆਂ ਕਿਉਂਕਿ ਇਹ ਪਿੰਡ ਦੇ ਵਿੱਚ ਘਰ ਸੀਗਾ। ਫਾਈਨਲੀ ਅਸੀਂ ਜਦੋਂ ਉੱਥੇ ਪਹੁੰਚੇ ਤੇ ਉੱਥੇ ਸਾਨੂੰ ਪਤਾ ਲੱਗ ਗਿਆ ਸੀ ਕਿ ਇੱਕ ਐਨੀਮਲ ਲਵਰ ਦਾ ਘਰ ਹੈ, ਕਿਉਂਕਿ ਉੱਥੇ ਬਾਹਰ ਚਾਰ ਪੰਜ ਜਿਹੜੇ ਡੌਗ ਸੀਗੇ, ਉਹ ਪਹਿਲਾਂ ਉਹਨਾਂ ਨੇ ਸਾਨੂੰ ਭੌਂਕਣਾ ਸ਼ੁਰੂ ਕੀਤਾ। ਬਟ ਜਦੋਂ ਅਸੀਂ ਉਹਨਾਂ ਕੋਲ ਪਹੁੰਚੇ ਤੇ ਉਹਨਾਂ ਨੇ ਇੱਕੋ ਦਮ ਹੀ ਸਾਨੂੰ ਸੁੰਘਿਆ ਤੇ ਉਸ ਤੋਂ ਬਾਅਦ ਖੇਲਣਾ ਕੁੱਦਣਾ ਸ਼ੁਰੂ ਕਰਤਾ। ਜਿਹੜੇ ਮੈਮ ਸੀਗੇ, ਉਹ ਆਏ ਤੇ ਉਹਨਾਂ ਨੇ ਦੱਸਿਆ ਕਿ ਇਹ ਪਿਛਲੇ 2 ਦਿਨ ਤੋਂ ਕ੍ਰੋ ਉਹਨਾਂ ਦੇ ਘਰ ਹੈ ਤੇ ਸ਼ਾਇਦ ਉਹਦੇ ਪੈਰਾਂ ਦੇ ਵਿੱਚ ਚੋਟ ਲੱਗੀ ਹੋਈ ਹੈ। ਜਦੋਂ ਅਸੀਂ ਅੰਦਰ ਦੇਖਿਆ ਤੇ ਉਹ ਸਾਈਡ ਤੇ ਬੈਠਾ ਹੋਇਆ ਸੀ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਉਹ ਪਿੱਛੇ ਜਿਹੜਾ ਬਲੈਕ ਕਲਰ ਦਾ ਉਹ ਕ੍ਰੋ ਹੈ ਤੇ ਉਹਦੇ ਪੈਰਾਂ 'ਚ ਨੁਕਸ ਹੈ, ਉਹ ਪੂਰਾ ਆਪਣੇ ਆਪ ਦਾ ਬੈਲੈਂਸ ਵੀ ਪੂਰਾ ਪਾ ਨਹੀਂ ਪਾ ਰਿਹਾ ਪੈਰ ਤੇ। ਤੇ ਜਦੋਂ ਅਸੀਂ ਉਹਨੂੰ ਚੱਕਿਆ ਤੇ ਦੇਖਿਆ ਕਿ ਵਾਕਈ ਉਹਦੇ ਪੈਰਾਂ ਦੇ ਵਿੱਚ ਜਾਂ ਤਾਂ ਇੱਕ ਇਲੈਕਟ੍ਰਿਸਿਟੀ ਸ਼ੌਕ ਲੱਗਿਆ ਹੋਏਗਾ ਇਹਨੂੰ, ਜਾਂ ਇਹਨੂੰ ਕੋਈ ਐਸੀ ਬਿਮਾਰੀ ਹੋਏਗੀ ਜਿਹਦੇ ਕਰਕੇ ਸ਼ਾਇਦ ਕੈਲਸ਼ੀਅਮ ਦੀ ਕਮੀ ਹੋਣ ਕਰਕੇ ਵੀ ਇਹ ਚੀਜ਼ ਹੋ ਜਾਂਦੀ ਹੈ। ਅਸੀਂ ਉੱਥੇ ਟਰੀਟਮੈਂਟ ਤਾਂ ਨਹੀਂ ਦੇ ਸਕਦੇ ਸੀ, ਕਿਉਂਕਿ ਸਾਨੂੰ ਸੀਗਾ ਕਿ ਪਹਿਲਾਂ ਆਪਾਂ ਇਹਨੂੰ ਆਪਣੇ ਸ਼ੈਲਟਰ ਲੈ ਜਾਈਏ, ਉਸ ਤੋਂ ਬਾਅਦ ਹੀ ਇਹਦਾ ਕੋਈ ਟਰੀਟਮੈਂਟ ਕਰਾਂਗੇ। ਮੈਡਮ ਦੇ ਦੱਸਣ ਅਨੁਸਾਰ ਇਹ ਖਾਣਾ ਪੀਣਾ ਖਾ ਰਿਹਾ, ਖਾਣ ਪੀਣ 'ਚ ਕੋਈ ਦਿੱਕਤ ਨਹੀਂ ਸੀ। ਜਦੋਂ ਅਸੀਂ ਆਪਣੇ ਰੈਸਕਿਊ ਕਰਕੇ ਇਹਨੂੰ ਸ਼ੈਲਟਰ ਲੈ ਕੇ ਆਏ ਤਾਂ ਆਹ ਤੁਸੀਂ ਦੇਖ ਸਕਦੇ ਹੋ, ਇਹਦਾ ਜਿਹੜਾ ਪੈਰ ਹੈ ਉਹ ਵਰਕ ਨਹੀਂ ਕਰ ਰਿਹਾ। ਜਿੱਥੋਂ ਤੱਕ ਸਾਨੂੰ ਸਮਝ ਆਈ ਹੈ, ਅਸੀਂ ਇਹੀ ਦੱਸ ਸਕਦੇ ਹਾਂ ਕਿ ਸ਼ਾਇਦ ਇਹਨੂੰ ਬਿਜਲੀ ਦਾ ਕੋਈ ਕਰੰਟ ਲੱਗਿਆ ਹੋਏਗਾ, ਕਿਉਂਕਿ ਮੌਸਮ ਇੱਦਾਂ ਦਾ ਸੀਗਾ, ਕਦੀ ਬਾਰਿਸ਼ ਹੋ ਰਹੀ ਹੈ, ਕਦੀ ਗਰਮੀ ਹੈ। ਇਸੀ ਕਰਕੇ ਇਹਨੂੰ ਕੋਈ ਕਰੰਟ ਵਗੈਰਾ ਲੱਗਣ ਕਰਕੇ ਇਹਦੇ ਜਿਹੜੇ ਪੈਰ ਹੈ, ਤੁਸੀਂ ਦੇਖ ਸਕਦੇ ਹੋ, ਉਹ ਇੱਕਦਮ ਨਾ ਮੁੜ ਗਏ ਨੇ। ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ, ਟਰੀਟਮੈਂਟ ਦੇਣ ਤੋਂ ਬਾਅਦ ਇਹਨੂੰ ਖਾਣਾ ਪੀਣਾ ਦੇਵਾਂਗੇ ਵਧੀਆ, ਇਹਦੀ ਲਾਈਫ ਨੂੰ ਅਸੀਂ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ। ਬਸ ਤੁਹਾਡੇ ਜਿਹੜੀ ਦੁਆਵਾਂ ਦੀ ਲੋੜ ਹੈ, ਤੁਸੀਂ ਲੋਕ ਸਾਡੇ ਨਾਲ ਜੁੜੇ ਰਹੋ ਇੱਦਾਂ ਹੀ ਤੇ ਸਾਡੀ ਵੀਡੀਓਜ਼ ਨੂੰ ਜਿੰਨਾ ਹੋ ਸਕਦਾ ਹੈ ਸ਼ੇਅਰ ਕਰੋ, ਤਾਂ ਕਿ ਉਹ ਲੋਕ ਜੋ ਇਹਨਾਂ ਵਿਚਾਰੇ ਪੰਛੀਆਂ ਦੇ, ਫਸੇ ਹੋਏ ਪੰਛੀਆਂ ਦੀ ਹੈਲਪ ਕਰਨਾ ਚਾਹੁੰਦੇ, ਉਹਨਾਂ ਤੱਕ ਅਸੀਂ ਪਹੁੰਚ